ਓਮ ਸ਼ਾਂਤੀ। ਅੱਜ ਸੁਣਦੇ ਹਾਂ ਦਸ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਸਮਾਨ ਰਹਿਮਦਿਲ ਬਣੋ। ਰਹਿਮਦਿਲ ਬੱਚੇ ਸਭ ਨੂੰ ਦੁੱਖਾਂ ਤੋਂ ਛੁਡਾ ਕੇ ਪਤਿਤ ਤੋਂ ਪਾਵਨ ਬਣਾਉਣ ਦੀ ਸੇਵਾ ਕਰਨਗੇ। ਪ੍ਰਸ਼ਨ ਹੈ, ਸਾਰੀ ਦੁਨੀਆ ਦੀ ਮੰਗ ਕੀ ਹੈ ਜੋ ਬਾਪ ਦੇ ਸਿਵਾਏ ਹੋਰ ਕੋਈ ਪੂਰੀ ਨਹੀਂ ਕਰ ਸਕਦਾ? ਸਾਰੀ ਦੁਨੀਆ ਦੀ ਮੰਗ ਕੀ ਹੈ ਜੋ ਬਾਪ ਦੇ ਸਿਵਾਏ ਹੋਰ ਕੋਈ ਵੀ ਪੂਰਾ ਨਹੀਂ ਕਰ ਸਕਦਾ? ਉੱਤਰ, ਸਾਰੀ ਦੁਨੀਆ ਦੀ ਮੰਗ ਹੈ ਸ਼ਾਂਤੀ ਸੁਖ ਮਿਲੇ। ਸਾਰੇ ਬੱਚਿਆਂ ਦੀ ਪੁਕਾਰ ਸੁਣ ਕੇ ਬਾਪ ਆਂਦੇ ਨੇ। ਬਾਪ ਬੇਹੱਦ ਦਾ ਹੈ, ਇਸ ਲਈ ਉਹਨਾਂ ਨੂੰ ਬਹੁਤ ਫੁਰਨਾ ਰਹਿੰਦਾ ਹੈ, ਮੇਰੇ ਬੱਚੇ ਕਿਵੇਂ ਦੁਖੀ ਤੋਂ ਸੁਖੀ ਬਣਨ। ਬਾਬਾ ਕਹਿਣ, ਬੱਚੇ, ਪੁਰਾਣੀ ਦੁਨੀਆ ਵੀ ਮੇਰੀ ਹੈ, ਮੇਰੇ ਹੀ ਸਭ ਬੱਚੇ ਨੇ। ਮੈਂ ਆਇਆ ਹਾਂ ਸਭ ਨੂੰ ਦੁੱਖਾਂ ਤੋਂ ਛੁਡਾਉਣ। ਮੈਂ ਸਾਰੀ ਦੁਨੀਆ ਦਾ ਮਾਲਕ ਹਾਂ, ਇਸ ਨੂੰ ਮੈਨੂੰ ਹੀ ਪਤਿਤ ਤੋਂ ਪਾਵਨ ਬਣਾਉਣਾ ਹੈ। ਓਮ ਸ਼ਾਂਤੀ। ਬਾਪ ਪਾਵਨ ਬਣਾ ਰਹੇ ਨੇ ਬੱਚਿਆਂ ਨੂੰ। ਜ਼ਰੂਰ ਬਾਪ ਨਾਲ ਪਿਆਰ ਚਾਹੀਦਾ ਹੈ। ਭਲੇ ਭਾਈਆਂ ਭਾਈਆਂ ਦਾ ਆਪਸ ਵਿੱਚ ਪਿਆਰ ਤਾਂ ਠੀਕ ਹੈ, ਇੱਕ ਬਾਪ ਦੇ ਸਭ ਬੱਚੇ ਆਪਸ ਵਿੱਚ ਭਾਈ ਭਾਈ ਨੇ, ਪਰ ਪਾਵਨ ਬਣਾਉਣ ਵਾਲਾ ਇੱਕ ਬਾਪ ਹੈ। ਇਸ ਲਈ ਸਭ ਬੱਚਿਆਂ ਦਾ ਲਵ ਇੱਕ ਬਾਪ ਵਿੱਚ ਚਲਾ ਜਾਂਦਾ ਹੈ। ਬਾਪ ਕਹਿੰਦੇ ਨੇ, ਬੱਚੇ ਮਮੇਕਮ ਯਾਦ ਕਰੋ। ਇਹ ਤਾਂ ਠੀਕ ਹੈ, ਤੁਸੀਂ ਭਾਈ ਭਾਈ ਹੋ, ਜ਼ਰੂਰ ਖੀਰਖੰਡ ਹੀ ਰਹੋਗੇ। ਇੱਕ ਬਾਪ ਦੇ ਬੱਚੇ ਹੋ, ਆਤਮਾ ਵਿੱਚ ਇੰਨਾ ਪਿਆਰ ਹੈ, ਜਦਕਿ ਦੇਵਤਾਈ ਪਦ ਪ੍ਰਾਪਤ ਕਰਦੇ ਹੋ ਤਾਂ ਆਪਸ ਵਿੱਚ ਬਹੁਤ ਪਿਆਰ ਹੋਣਾ ਚਾਹੀਦਾ ਹੈ। ਅਸੀਂ ਭਾਈ ਭਾਈ ਬਣਦੇ ਹਾਂ, ਬਾਪ ਤੋਂ ਵਰਸਾ ਲੈਂਦੇ ਹਾਂ। ਬਾਪ ਆ ਕੇ ਸਿਖਾਉਂਦੇ ਨੇ, ਜੋ ਸਮਝਣ ਵਾਲੇ ਹੁੰਦੇ ਨੇ ਸਮਝਦੇ ਨੇ। ਇਹ ਸਕੂਲ ਵਾ ਯੂਨੀਵਰਸਿਟੀ ਹੈ। ਬਾਬਾ ਸਭ ਨੂੰ ਦ੍ਰਿਸ਼ਟੀ ਦਿੰਦੇ ਨੇ ਅਥਵਾ ਯਾਦ ਕਰਦੇ ਨੇ। ਬੇਹੱਦ ਦੇ ਬਾਪ ਨੂੰ ਸਾਰੀ ਦੁਨੀਆ ਦੇ ਮਨੁੱਖ ਮਾਤਰ ਸਾਰੀ ਆਤਮਾਵਾਂ ਯਾਦ ਕਰਦੀਆਂ ਨੇ। ਬਾਪ ਦੀ ਹੀ ਸਾਰੀ ਦੁਨੀਆ ਹੈ, ਚਾਹੇ ਨਵੀਂ ਹੈ ਚਾਹੇ ਪੁਰਾਣੀ। ਨਵੀਂ ਦੁਨੀਆ ਜੇਕਰ ਬਾਪ ਦੀ ਹੈ ਤਾਂ ਪੁਰਾਣੀ ਨਹੀਂ ਹੈ ਕਿ ਬਾਪ ਹੀ ਆ ਕੇ ਸਭ ਨੂੰ ਪਾਵਨ ਬਣਾਉਂਦੇ ਨੇ। ਪੁਰਾਣੀ ਦੁਨੀਆ ਵੀ ਮੇਰੀ ਹੈ, ਸਾਰੀ ਦੁਨੀਆ ਦਾ ਮਾਲਿਕ ਮੈਂ ਹਾਂ। ਭਲੇ ਮੈਂ ਨਵੀਂ ਦੁਨੀਆ ਵਿੱਚ ਰਾਜ ਨਹੀਂ ਕਰਦਾ ਹਾਂ, ਪਰ ਮੇਰੀ ਤਾਂ ਹੈ ਨਾ। ਮੇਰੇ ਬੱਚੇ ਮੇਰੇ ਇਸ ਵੱਡੇ ਘਰ ਵਿੱਚ ਬਹੁਤ ਸੁਖੀ ਰਹਿੰਦੇ ਨੇ, ਫਿਰ ਦੁੱਖ ਵੀ ਬਹੁਤ ਪਾਉਂਦੇ ਨੇ। ਇਹ ਸਾਰਾ ਖੇਡ ਬਣਿਆ ਹੋਇਆ ਹੈ।
ਸਾਰੀ ਦੁਨੀਆ ਬੇਹੱਦ ਦੀ ਦੁਨੀਆ ਸਾਡਾ ਘਰ ਹੈ, ਬਹੁਤ ਵੱਡਾ ਮਾਂਡਵਾ ਹੈ। ਬਾਪ ਜਾਣਦੇ ਨੇ ਸਾਰੇ ਘਰ ਵਿੱਚ ਸਾਡੇ ਹੀ ਬੱਚੇ ਨੇ। ਸਾਰੀ ਦੁਨੀਆ ਨੂੰ ਦੇਖਦੇ ਨੇ, ਸਭ ਚੇਤਨ ਰੂਪ ਵਿੱਚ ਨੇ। ਸਾਰੇ ਬੱਚੇ ਇਸ ਸਮੇਂ ਦੁਖੀ ਨੇ, ਇਸ ਲਈ ਬਾਪ ਨੂੰ ਪੁਕਾਰਦੇ ਰਹਿੰਦੇ ਨੇ, ਆਓ ਆ ਕੇ ਸਾਨੂੰ ਛੀਛੀ ਦੁਖੀ ਦੁਨੀਆ ਤੋਂ ਸ਼ਾਂਤੀ ਦੀ ਦੁਨੀਆ ਵਿੱਚ ਲੈ ਚੱਲੋ। ਹੇ ਸ਼ਾਂਤੀ ਦੇਵਾ, ਬਾਪ ਨੂੰ ਬੁਲਾਉਂਦੇ ਨੇ। ਦੇਵਤਾਵਾਂ ਨੂੰ ਐਵੇਂ ਕਹਿ ਨਾ ਸਕਣ, ਉਹ ਸਭ ਦਾ ਬਾਪ ਇੱਕ ਹੈ। ਉਸ ਨੂੰ ਸਾਰੀ ਸ੍ਰਿਸ਼ਟੀ ਦਾ ਫੁਰਨਾ ਰਹਿੰਦਾ ਹੈ, ਫਿਕਰ ਰਹਿੰਦਾ ਹੈ। ਬੇਹੱਦ ਦਾ ਘਰ ਹੈ ਨਾ। ਬਾਪ ਜਾਣਦੇ ਨੇ ਇਸ ਬੇਹੱਦ ਦੇ ਘਰ ਵਿੱਚ ਇਸ ਸਮੇਂ ਸਭ ਬੱਚੇ ਦੁਖੀ ਨੇ, ਇਸ ਲਈ ਕਹਿੰਦੇ ਨੇ ਹੇ ਸ਼ਾਂਤੀ ਦੇਵਾ ਆਓ ਆ ਕੇ ਸੁੱਖ ਦਿਓ। ਦੋ ਚੀਜ਼ਾਂ ਮੰਗਦੇ ਨੇ। ਹੁਣ ਤੁਸੀਂ ਜਾਣਦੇ ਹੋ ਅਸੀਂ ਬੇਹੱਦ ਦੇ ਬਾਪ ਤੋਂ ਬੇਹੱਦ ਸੁੱਖ ਦਾ ਵਰਸਾ ਲੈ ਰਹੇ ਹਾਂ, ਸ਼ਾਂਤੀ ਵੀ ਲੈ ਰਹੇ ਹਾਂ। ਬਾਬਾ ਸਾਨੂੰ ਸੁੱਖ ਵੀ ਦਿੰਦੇ ਨੇ, ਸ਼ਾਂਤੀ ਵੀ ਦਿੰਦੇ ਨੇ। ਹੋਰ ਕੋਈ ਸੁੱਖ ਸ਼ਾਂਤੀ ਦੇਣ ਵਾਲਾ ਹੈ ਨਹੀਂ। ਬਾਪ ਨੂੰ ਹੀ ਤਾਂ ਤਰਸ ਪਵੇਗਾ ਨਾ, ਉਹ ਹੈ ਬੇਹੱਦ ਦਾ ਬਾਪ। ਤੁਸੀਂ ਸਮਝਦੇ ਹੋ ਅਸੀਂ ਬਾਬਾ ਦੇ ਬੱਚੇ ਬਹੁਤ ਸੁਖੀ ਸੀ, ਫਿਰ ਕਾਮ ਚਿਤਾ ਤੇ ਬੈਠ ਕੇ ਕਾਲੇ ਬਣ ਗਏ। ਪਹਿਲੇ ਪਵਿੱਤਰ ਸੀ, ਅਪਵਿੱਤਰ ਬਣੇ ਤਾਂ ਦੁਖੀ ਹੋ ਗਏ। ਮੂਲ ਗੱਲ ਹੈ ਬਾਪ ਨੂੰ ਭੁੱਲ ਜਾਂਦੇ ਹਾਂ। ਜਿਸ ਬਾਬਾ ਨੇ ਐਨਾ ਉੱਚ ਪਦ ਦਿੱਤਾ, ਗਾਂਦੇ ਵੀ ਨੇ, ਤੂੰ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਸੁਖ ਘਨੇਰੇ, ਸੁਖ ਘਨੇਰੇ ਸੀ। ਸੋ ਹੁਣ ਵੀ ਲੈ ਰਹੇ ਹੋ ਕਿਉਂਕਿ ਹੁਣ ਦੁੱਖ ਘਨੇਰੇ ਨੇ। ਇਹ ਹੈ ਤਮੋ ਪ੍ਰਧਾਨ ਦੁਨੀਆ। ਵਿਸ਼ੇ ਸਾਗਰ ਵਿੱਚ ਗੋਤੇ ਖਾਂਦੇ ਰਹਿੰਦੇ ਨੇ, ਸਮਝਦੇ ਕੁਝ ਨਹੀਂ। ਤੁਹਾਨੂੰ ਸਮਝ ਆ ਗਈ ਹੀ, ਤੁਸੀਂ ਸਮਝਦੇ ਹੋ ਇਹ ਰੋਰਵ ਨਰਕ ਹੈ। ਬਾਪ ਬੱਚਿਆਂ ਤੋਂ ਪੁੱਛਦੇ ਨੇ, ਹੁਣ ਤੁਸੀਂ ਨਰਕਵਾਸੀ ਹੋ ਜਾਂ ਸਵਰਗਵਾਸੀ? ਜਦੋਂ ਕੋਈ ਮਰਦਾ ਝੱਟ ਕਹਿ ਦਿੰਦੇ ਫਲਾਣਾ ਸਵਰਗਵਾਸੀ ਹੋ ਗਿਆ, ਅਰਥਾਤ ਸਭ ਦੁੱਖਾਂ ਤੋਂ ਦੂਰ ਹੋ ਗਿਆ। ਫਿਰ ਨਰਕ ਦੀਆਂ ਚੀਜ਼ਾਂ ਉਹਨਾਂ ਨੂੰ ਕਿਉਂ ਖਵਾਉਂਦੇ ਹੋ? ਇਹ ਵੀ ਸਮਝਦੇ ਨਹੀਂ। ਬਾਪ ਆ ਕੇ ਸਵਰਗ ਦੀ ਸਥਾਪਨਾ ਕਰਦੇ ਨੇ। ਤੁਸੀਂ ਬੱਚਿਆਂ ਨੂੰ ਰਾਜਯੋਗ ਸਿਖਾਉਂਦੇ ਨੇ। ਬਾਪ ਕਹਿੰਦੇ ਨੇ ਮਿੱਠੇ ਬੱਚੇ, ਮੈਂ ਤੁਹਾਨੂੰ ਇਹ ਨੌਲੇਜ ਸੁਣਾਉਂਦਾ ਹਾਂ, ਮੇਰੇ ਵਿੱਚ ਇਹ ਨੌਲੇਜ ਹੈ, ਗਿਆਨ ਸਾਗਰ ਮੈਂ ਇੱਕ ਹਾਂ। ਕਹਿੰਦੇ ਨੇ ਸ਼ਾਸਤਰਾਂ ਦੀ ਅਥਾਰਟੀ ਹੈ, ਲੇਕਿਨ ਉਹ ਵੀ ਤਾਂ ਆਤਮਾਵਾਂ ਨੇ ਨਾ, ਇਹ ਵੀ ਸਮਝਦੇ ਨਹੀਂ। ਬਾਪ ਦਾ ਪਤਾ ਨਹੀਂ। ਬਾਪ ਜੋ ਵਿਸ਼ਵ ਦਾ ਮਾਲਿਕ ਬਣਾਉਂਦੇ, ਉਸ ਦੇ ਲਈ ਕਹਿ ਦਿੱਤਾ ਠਿੱਕਰ ਪਿੱਤਰ ਸਭ ਵਿੱਚ ਹੈ।
ਵਿਆਸ ਭਗਵਾਨ ਨੇ ਕੀ ਕੀ ਗੱਲਾਂ ਲਿਖ ਦਿੱਤੀਆਂ, ਮਨੁੱਖਾਂ ਨੂੰ ਕੁਝ ਪਤਾ ਨਹੀਂ। ਬਿਲਕੁਲ ਆਰਫਨ ਯਾਨੀ ਅਨਾਥ ਬਣ ਆਪਸ ਵਿੱਚ ਲੜਦੇ ਝਗੜਦੇ ਰਹਿੰਦੇ ਨੇ। ਬਾਪ ਰਚਤਾ ਰਚਨਾ ਦੇ ਆਦਿ ਮੱਧ ਅੰਤ ਨੂੰ ਕੋਈ ਨਹੀਂ ਜਾਣਦੇ। ਬਾਪ ਆਪਣਾ ਤੇ ਰਚਨਾ ਦੇ ਆਦਿ ਮੱਧ ਅੰਤ ਦਾ ਰਾਜ਼ ਸਮਝਾਉਂਦੇ ਨੇ, ਹੋਰ ਕੋਈ ਦੱਸ ਨਾ ਸਕੇ। ਤੁਸੀਂ ਕਿਸੇ ਤੋਂ ਵੀ ਪੁੱਛੋ, ਜਿਸ ਨੂੰ ਈਸ਼ਵਰ ਭਗਵਾਨ ਰਚਤਾ ਕਹਿੰਦੇ ਹੋ, ਕੀ ਤੁਸੀਂ ਉਹਨੂੰ ਜਾਣਦੇ ਹੋ? ਕੀ ਟਿੱਕਰ ਬਿੱਤਰ ਵਿੱਚ ਈਸ਼ਵਰ ਕਹਿਣਾ ਹੀ ਜਾਣਨਾ ਹੈ? ਪਹਿਲੇ ਆਪਣੇ ਆਪ ਨੂੰ ਤਾਂ ਸਮਝੋ। ਮਨੁੱਖ ਤਮੋ ਪ੍ਰਧਾਨ ਨੇ, ਜਾਨਵਰ ਆਦਿ ਸਭ ਤਮੋ ਪ੍ਰਧਾਨ। ਮੁਖ ਮਨੁੱਖ ਸਤੋ ਪ੍ਰਧਾਨ ਤਾਂ ਸਭ ਸੁਖੀ ਬਣ ਜਾਂਦੇ ਨੇ। ਜਿਹੋ ਜਿਹਾ ਮਨੁੱਖ ਉਹੋ ਜਿਹਾ ਉਸ ਦਾ ਫਰਨੀਚਰ ਵੀ ਹੁੰਦਾ ਹੈ। ਸਾਹੂਕਾਰ ਲੋਕਾਂ ਦਾ ਫਰਨੀਚਰ ਕਿੰਨਾ ਵਧੀਆ ਹੁੰਦਾ ਹੈ। ਤੁਸੀਂ ਤਾਂ ਬਿਲਕੁਲ ਸੁਖੀ ਵਿਸ਼ਵ ਦੇ ਮਾਲਿਕ ਬਣਦੇ ਹੋ। ਤੁਹਾਡੇ ਕੋਲ ਹਰ ਚੀਜ਼ ਸੁਖਦਾਈ ਹੈ, ਉੱਥੇ ਦੁਖਦਾਈ ਕੋਈ ਚੀਜ਼ ਨਹੀਂ ਹੁੰਦੀ। ਇਹ ਨਰਕ ਹੈ ਹੀ ਗੰਦੀ ਦੁਨੀਆ। ਬਾਪ ਆ ਕੇ ਸਮਝਾਉਂਦੇ ਨੇ, ਭਗਵਾਨ ਤਾਂ ਇੱਕ ਹੀ ਹੈ, ਉਹੀ ਪਤਿਤ ਪਾਵਨ ਹੈ। ਸਵਰਗ ਦੀ ਸਥਾਪਨਾ ਕਰਦੇ ਨੇ, ਦੇਵਤਾਵਾਂ ਦੀ ਮਹਿਮਾ ਵਿੱਚ ਗਾਉਂਦੇ ਨੇ। ਸਰਵਗੁਣ ਸੰਪੰਨ ਸੋਲਾਂ ਕਲਾ ਸੰਪੂਰਨ। ਮੰਦਰਾਂ ਵਿੱਚ ਜਾ ਕੇ ਦੇਵਤਾਵਾਂ ਦੀ ਮਹਿਮਾ ਤੇ ਆਪਣੀ ਨਿੰਦਿਆ ਕਰਦੇ ਨੇ, ਕਿਉਂਕਿ ਸਾਰੇ ਭ੍ਰਸ਼ਟਾਚਾਰੀ ਨੇ। ਸ਼੍ਰੇਸ਼ਟਾਚਾਰੀ ਸਵਰਗਵਾਸੀ ਤਾਂ ਇਹ ਸ਼੍ਰੀ ਲਕਸ਼ਮੀ ਨਾਰਾਇਣ ਨੇ, ਜਿਨ੍ਹਾਂ ਦੀ ਸਭ ਪੂਜਾ ਕਰਦੇ ਨੇ। ਸੰਨਿਆਸੀ ਵੀ ਕਰਦੇ ਨੇ। ਸਤਯੁਗ ਵਿੱਚ ਐਵੇਂ ਨਹੀਂ ਹੁੰਦਾ। ਤੁਹਾਡਾ ਸੰਨਿਆਸ ਹੈ ਬੇਹੱਦ ਦਾ, ਬੇਹੱਦ ਦਾ ਬਾਪ ਆ ਕੇ ਬੇਹੱਦ ਦਾ ਸੰਨਿਆਸ ਕਰਾਂਦੇ ਨੇ। ਉਹ ਹੈ ਹਠ ਯੋਗ, ਹੱਦ ਦਾ ਸੰਨਿਆਸ। ਉਹ ਧਰਮ ਹੀ ਦੂਜਾ ਹੈ। ਬਾਪ ਕਹਿੰਦੇ ਨੇ ਤੁਸੀਂ ਆਪਣੇ ਧਰਮ ਨੂੰ ਭੁੱਲ ਕਿੰਨੇ ਧਰਮਾਂ ਵਿੱਚ ਘੁਸ ਗਏ ਹੋ। ਆਪਣੇ ਭਾਰਤ ਦਾ ਨਾਮ ਹੀ ਹਿੰਦੁਸਤਾਨ ਰੱਖ ਦਿੱਤਾ, ਹਿੰਦੂ ਧਰਮ ਕਹਿ ਦਿੱਤਾ। ਵਾਸਤਵ ਵਿੱਚ ਹਿੰਦੂ ਧਰਮ ਕਿਸੇ ਨੇ ਸਥਾਪਨ ਨਹੀਂ ਕੀਤਾ। ਮੁੱਖ ਹੈ ਹੀ ਚਾਰ ਦੇਵੀ ਦੇਵਤਾ ਧਰਮ, ਇਸਲਾਮੀ, ਬੋਧੀ ਤੇ ਕ੍ਰਿਸਚਨ। ਤੁਸੀਂ ਜਾਣਦੇ ਹੋ ਇਹ ਸਾਰੀ ਦੁਨੀਆ ਆਈਲੈਂਡ ਹੈ, ਦਵੀਪ ਹੈ। ਇਸ ਵਿੱਚ ਰਾਵਣ ਦਾ ਰਾਜ ਹੈ। ਰਾਵਣ ਦੇਖਿਆ ਹੈ, ਜਿਸ ਨੂੰ ਘੜੀ ਘੜੀ ਜਲਾਉਂਦੇ ਨੇ। ਇਹ ਸਭ ਤੋਂ ਪੁਰਾਣਾ ਦੁਸ਼ਮਣ ਹੈ। ਇਹ ਵੀ ਨਹੀਂ ਸਮਝਦੇ ਅਸੀਂ ਕਿਉਂ ਜਲਾਉਂਦੇ ਹਾਂ। ਸਮਝ ਤਾਂ ਚਾਹੀਦੀ ਹੈ ਨਾ, ਕੌਣ ਹੈ, ਕਦੋਂ ਤੋਂ ਜਲਾਉਂਦੇ ਆਏ। ਸਮਝਦੇ ਨੇ ਪਰੰਪਰਾ ਤੋਂ। ਅਰੇ ਉਸ ਦਾ ਕੋਈ ਹਿਸਾਬ ਤਾਂ ਚਾਹੀਦਾ ਹੈ ਨਾ। ਤੁਹਾਨੂੰ ਕੋਈ ਜਾਣਦਾ ਨਹੀਂ, ਤੁਸੀਂ ਹੋ ਬ੍ਰਹਮਾ ਦੇ ਬੱਚੇ।
ਤੁਹਾਡੇ ਤੋਂ ਕੋਈ ਪੁੱਛੇ ਤੁਸੀਂ ਕਿਸ ਦੇ ਬੱਚੇ ਹੋ? ਅਰੇ ਅਸੀਂ ਬ੍ਰਹਮਾ ਕੁਮਾਰ ਕੁਮਾਰੀਆਂ ਹਾਂ, ਉਹਨਾਂ ਦੇ ਬੱਚੇ ਠਹਿਰੇ ਨਾ। ਬ੍ਰਹਮਾ ਕਿਸ ਦਾ ਬੱਚਾ? ਸ਼ਿਵ ਬਾਬਾ ਦਾ। ਅਸੀਂ ਉਹਨਾਂ ਦੇ ਪੋਤਰੇ ਠਹਿਰੇ। ਸਭ ਆਤਮਾਵਾਂ ਉਹਨਾਂ ਦੇ ਬੱਚੇ ਹਾਂ। ਫਿਰ ਸਰੀਰ ਵਿੱਚ ਪਹਿਲੇ ਬ੍ਰਾਹਮਣ ਬਣਦੇ ਹਾਂ। ਪਰਜਾ ਪਿਤਾ ਬ੍ਰਹਮਾ ਹੈ ਨਾ। ਐਨੀ ਪਰਜਾ ਕਿਵੇਂ ਰਚਦੇ ਨੇ ਇਹ ਤੁਸੀਂ ਜਾਣਦੇ ਹੋ। ਇਹ ਅਡੋਪਸ਼ਨ ਹੈ। ਸ਼ਿਵ ਬਾਬਾ ਅਡੋਪਟ ਕਰਦੇ ਨੇ ਬ੍ਰਹਮਾ ਦੁਆਰਾ। ਮੇਲਾ ਵੀ ਲੱਗਦਾ ਹੈ। ਵਾਸਤਵ ਵਿੱਚ ਮੇਲਾ ਉੱਥੇ ਲੱਗਣਾ ਚਾਹੀਦਾ ਹੈ ਜਿੱਥੇ ਬ੍ਰਹਮਪੁੱਤਰਾ ਵੱਡੀ ਨਦੀ ਸਾਗਰ ਵਿੱਚ ਜਾ ਕੇ ਮਿਲਦੀ ਹੈ। ਉਹ ਸੰਗਮ ਤੇ ਮੇਲਾ ਲੱਗਣਾ ਚਾਹੀਦਾ ਹੈ। ਇਹ ਮੇਲਾ ਇੱਥੇ ਹੈ, ਬ੍ਰਹਮਾ ਬੈਠਾ ਹੈ। ਤੁਸੀਂ ਵੀ ਜਾਣਦੇ ਹੋ ਬਾਪ ਵੀ ਹੈ, ਵੱਡੀ ਮੰਮਾ ਵੀ ਇਹ ਹੈ। ਬ੍ਰਹਮਾ ਨੂੰ ਦੇਖਦੇ ਹੋਏ ਬਾਬਾ ਨੇ ਕਿਹਾ ਇਹ ਬਾਪ ਵੀ ਹੈ ਤੇ ਵੱਡੀ ਮੰਮਾ ਵੀ ਹੈ, ਪਰ ਮੇਲ ਹੈ ਨਾ। ਇਸ ਲਈ ਮੰਮਾ ਨੂੰ, ਜਗਦੰਬਾ ਨੂੰ ਮੁਕਰਰ ਕੀਤਾ। ਤੁਸੀਂ ਇਹਨਾਂ ਮਾਤਾਵਾਂ ਨੂੰ ਸੰਭਾਲੋ। ਬਾਪ ਕਹਿੰਦੇ ਨੇ ਮੈਂ ਤੁਹਾਨੂੰ ਸਦਗਤੀ ਦਿੰਦਾ ਹਾਂ। ਤੁਸੀਂ ਜਾਣਦੇ ਹੋ ਦੇਵਤਾ ਨੇ ਡਬਲ ਅਹਿੰਸਕ, ਕਿਉਂਕਿ ਉੱਥੇ ਰਾਵਣ ਨਹੀਂ ਹੁੰਦਾ। ਭਗਤੀ ਨਾਲ ਹੁੰਦੀ ਹੈ ਰਾਤ, ਗਿਆਨ ਨਾਲ ਦਿਨ। ਗਿਆਨ ਸਾਗਰ ਇੱਕ ਬਾਪ ਹੀ ਹੈ। ਉਸ ਦੇ ਲਈ ਕਹਿ ਦਿੰਦੇ ਕਿ ਉਹ ਸਰਵਵਿਆਪੀ ਹੈ। ਬਾਪ ਆ ਕੇ ਇਹ ਸਮਝਾਉਂਦੇ ਨੇ ਬੱਚਿਆਂ ਨੂੰ ਹੀ। ਸ਼ਿਵ ਭਗਵਾਨ ਉਵਾਚ ਹੈ ਨਾ। ਸ਼ਿਵ ਜਯੰਤੀ ਮਨਾਉਂਦੇ ਨੇ ਜ਼ਰੂਰ, ਕਿਸੇ ਵਿੱਚ ਵੀ ਤਾਂ ਆਂਦੇ ਨੇ ਨਾ। ਕਹਿੰਦੇ ਨੇ ਮੈਨੂੰ ਪ੍ਰਕਿਰਤੀ ਦਾ ਆਧਾਰ ਲੈਣਾ ਪੈਂਦਾ ਹੈ, ਮੈਂ ਕੋਈ ਛੋਟੇ ਬੱਚੇ ਦਾ ਆਧਾਰ ਨਹੀਂ ਲੈਂਦਾ। ਸ਼੍ਰੀ ਕ੍ਰਿਸ਼ਨ ਵੀ ਤਾਂ ਬੱਚਾ ਹੈ ਨਾ। ਮੈਂ ਉਹਨਾਂ ਦੇ ਬਹੁਤ ਜਨਮਾਂ ਦੇ ਅੰਤ ਵਿੱਚ ਸੋ ਵੀ ਵਾਨਪ੍ਰਸਥ ਅਵਸਥਾ ਵਿੱਚ ਪ੍ਰਵੇਸ਼ ਕਰਦਾ ਹਾਂ। ਵਾਨਪ੍ਰਸਥ ਅਵਸਥਾ ਤੋਂ ਬਾਅਦ ਮਨੁੱਖ ਭਗਵਾਨ ਦਾ ਸਿਮਰਨ ਕਰਦੇ ਨੇ, ਪਰ ਭਗਵਾਨ ਨੂੰ ਯਥਾਰਥ ਕੋਈ ਨਹੀਂ ਜਾਣਦਾ। ਤਾਂ ਹੀ ਬਾਪ ਕਹਿੰਦੇ ਨੇ ਯਦਾ ਯਦਾ ਹੀ ਧਰਮਸਯ ਗਲਾਨੀ ਭਵਤੀ ਭਾਰਤ। ਮੈਂ ਭਾਰਤ ਵਿੱਚ ਆਉਂਦਾ ਹਾਂ। ਭਾਰਤ ਦੀ ਮਹਿਮਾ ਅਪਰੰਪਾਰ ਹੈ। ਮਨੁੱਖਾਂ ਨੂੰ ਦੇਹ ਦਾ ਹੰਕਾਰ ਦੇਖੋ ਕਿੰਨਾ ਹੈ। ਮੈਂ ਫਲਾਣਾ ਹਾਂ, ਮੈਂ ਇਹ ਹਾਂ। ਹੁਣ ਬਾਪ ਆ ਕੇ ਤੁਹਾਨੂੰ ਦੇਹੀ ਅਭਿਮਾਨੀ ਬਣਾਉਂਦੇ ਨੇ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਨੂੰ ਰੂਹਾਨੀ ਬਾਪ ਬੈਠ ਗਿਆਨ ਦੇ ਸਭ ਰਾਜ ਦੱਸਦੇ ਨੇ। ਇਹ ਹੈ ਪੁਰਾਣੀ ਦੁਨੀਆ, ਸਤਯੁਗ ਹੈ ਨਵੀਂ ਦੁਨੀਆ। ਸਤਯੁਗ ਵਿੱਚ ਆਦਿ ਸਨਾਤਨ ਦੇਵੀ ਦੇਵਤਾ ਧਰਮ ਹੀ ਸੀ। ਪੰਜ ਹਜ਼ਾਰ ਵਰੇ ਦੀ ਗੱਲ ਹੈ। ਸ਼ਾਸਤਰਾਂ ਵਿੱਚ ਵਿਆਸ ਨੇ ਲਿਖ ਦਿੱਤਾ ਕਲਪ ਦੀ ਉਮਰ ਲੱਖਾਂ ਹਜ਼ਾਰੋਂ ਵਰੇ ਹੈ। ਵਾਸਤਵ ਵਿੱਚ ਪੰਜ ਹਜ਼ਾਰ ਵਰੇ ਦਾ ਕਲਪ ਹੈ। ਮਨੁੱਖ ਤਾਂ ਬਿਲਕੁਲ ਅਗਿਆਨ ਦੀ ਕੁੰਭਕਰਨ ਦੀ ਨੀਂਦ ਵਿੱਚ ਸੋਏ ਪਏ ਨੇ। ਹੁਣ ਤੁਹਾਡੀਆਂ ਇਹ ਗੱਲਾਂ ਕੋਈ ਨਵਾਂ ਸੁਣੇਗਾ ਤਾਂ ਠੀਕ ਨਹੀਂ ਸਮਝੇਗਾ।
ਇਸ ਲਈ ਬਾਪ ਕਹਿੰਦੇ, ਮੈਂ ਆਪਣੇ ਬੱਚਿਆਂ ਨਾਲ ਗੱਲ ਕਰਦਾ ਹਾਂ। ਭਗਤੀ ਵੀ ਤੁਸੀਂ ਸ਼ੁਰੂ ਕਰਦੇ ਹੋ, ਆਪਣੇ ਆਪ ਨੂੰ ਚਮਾਟ ਮਾਰੀ ਹੈ। ਬਾਪ ਨੇ ਤੁਹਾਨੂੰ ਪੂਜਯ ਬਣਾਇਆ, ਤੁਸੀਂ ਫਿਰ ਪੁਜਾਰੀ ਬਣ ਜਾਂਦੇ ਹੋ। ਇਹ ਵੀ ਖੇਡ ਹੈ। ਕੋਈ ਕੋਈ ਮਨੁੱਖ ਨਰਮ ਦਿਲ ਹੁੰਦੇ ਨੇ, ਖੇਡ ਦੇਖ ਕੇ ਵੀ ਰੋ ਪੈਂਦੇ ਨੇ। ਬਾਪ ਤਾਂ ਕਹਿੰਦੇ ਨੇ, ਜਿਨ ਰੋਇਆ ਤਿਨ ਖੋਇਆ। ਸਤਯੁਗ ਵਿੱਚ ਰੋਣ ਦੀ ਗੱਲ ਨਹੀਂ। ਇਹ ਵੀ ਬਾਪ ਕਹਿੰਦੇ ਨੇ ਰੋਣਾ ਨਹੀਂ ਹੈ। ਰੋਂਦੇ ਨੇ ਦੁਆਪਰ ਕਲਯੁਗ ਵਿੱਚ, ਸਤਯੁਗੀ ਕਦੇ ਰੋਂਦੇ ਨਹੀਂ। ਪਿਛਾੜੀ ਵਿੱਚ ਕਿਸਨੋਂ ਵੀ ਰੋਣ ਦੀ ਫੁਰਸਤ ਨਹੀਂ ਰਹੇਗੀ। ਅਚਾਨਕ ਮਰਦੇ ਰਹਿਣਗੇ, ਹਾਏ ਰਾਮ ਵੀ ਕਹਿ ਨਹੀਂ ਸਕਣਗੇ। ਵਿਨਾਸ਼ ਅਜਿਹਾ ਹੋਵੇਗਾ ਜੋ ਜ਼ਰਾ ਵੀ ਦੁੱਖ ਨਹੀਂ ਹੋਏਗਾ, ਕਿਉਂਕਿ ਹਸਪੀਟਲ ਆਦਿ ਰਹੇਗੀ ਨਹੀਂ। ਇਸ ਲਈ ਚੀਜ਼ਾਂ ਅਜਿਹੀਆਂ ਬਣਾਉਂਦੇ ਨੇ। ਬਾਪ ਸਮਝਾਉਂਦੇ ਨੇ, ਤੁਸੀਂ ਬੰਦਰਾਂ ਦੀ ਸੈਨਾ ਮੈਂ ਆ ਕੇ ਲੈਂਦਾ ਹਾਂ ਰਾਵਣ ਤੇ ਜਿੱਤ ਪਾਉਣ ਦੇ ਲਈ। ਹੁਣ ਬਾਪ ਤੁਹਾਨੂੰ ਯੁਕਤੀ ਦੱਸਦੇ ਨੇ, ਰਾਵਣ ਤੇ ਜਿੱਤ ਕਿਵੇਂ ਪਾਣੀ ਹੈ। ਸਭ ਸੀਤਾਵਾਂ ਨੂੰ ਰਾਵਣ ਦੀਆਂ ਜੰਜੀਰਾਂ ਤੋਂ ਛੁਡਾਣਾ ਹੈ। ਇਹ ਸਭ ਸਮਝਣ ਦੀਆਂ ਗੱਲਾਂ ਨੇ। ਭਗਵਾਨ ਉਵਾਚ। ਬੱਚਿਆਂ ਨੂੰ ਬਾਪ ਕਹਿੰਦੇ ਨੇ, ਹੀਅਰ ਨੋ ਈਵਿਲ, ਬੁਰਾ ਨਾ ਸੁਣੋ। ਜਿਨ੍ਹਾਂ ਗੱਲਾਂ ਨਾਲ ਤੁਹਾਡਾ ਕੋਈ ਫਾਇਦਾ ਨਹੀਂ, ਉਹਨਾਂ ਗੱਲਾਂ ਨੂੰ ਨਾ ਸੁਣੋ। ਤੁਸੀਂ ਆਪਣੇ ਕੰਨ ਬੰਦ ਕਰ ਲਓ। ਹੁਣ ਤੁਹਾਨੂੰ ਸ਼੍ਰੀਮਤ ਮਿਲਦੀ ਹੈ, ਤਾਂ ਹੀ ਤੁਸੀਂ ਸ੍ਰੇਸ਼ਟ ਬਣੋਗੇ। ਇੱਥੇ ਤਾਂ ਸ਼੍ਰੀ ਸ਼੍ਰੀ ਦਾ ਟਾਈਟਲ ਸਭ ਨੂੰ ਦੇ ਦਿੱਤਾ। ਅੱਛਾ, ਫਿਰ ਵੀ ਬਾਪ ਕਹਿੰਦੇ ਨੇ ਆਪਣੇ ਆਪ ਨੂੰ ਆਤਮਾ ਸਮਝੋ, ਇੱਕ ਬਾਪ ਨੂੰ ਯਾਦ ਕਰੋ। ਕਿੰਨਾ ਵੰਡਰਫੁਲ ਹਾਰ ਜਿੱਤ ਦਾ ਇਹ ਬੇਹੱਦ ਦਾ ਖੇਡ ਹੈ, ਜੋ ਬੇਹੱਦ ਦਾ ਬਾਪ ਆ ਕੇ ਹੀ ਸਮਝਾਉਂਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਸਮਾਨ ਰਹਿਮ ਦਿਲ ਬਣਨਾ ਹੈ। ਸਭ ਨੂੰ ਦੁੱਖਾਂ ਤੋਂ ਛੁਡਾ ਕੇ ਪਤਿਤ ਤੋਂ ਪਾਵਨ ਬਣਾਉਣ ਦੀ ਸੇਵਾ ਕਰਨੀ ਹੈ। ਪਾਵਨ ਬਣਨ ਦੇ ਲਈ ਇੱਕ ਬਾਪ ਨਾਲ ਬਹੁਤ ਬਹੁਤ ਲਵ ਰੱਖਣਾ ਹੈ। ਦੂਜਾ, ਬਾਪ ਕਹਿੰਦੇ ਨੇ ਜਿਨ ਰੋਇਆ ਤਿਨ ਖੋਇਆ। ਇਸ ਲਈ ਕਿਹੋ ਜਿਹੀ ਵੀ ਪਰਿਸਥਿਤੀ ਹੋਵੇ, ਤੁਸੀਂ ਰੋਣਾ ਨਹੀਂ ਹੈ। ਵਰਦਾਨ ਹੈ ਸਵ ਦੇ ਰਾਜ ਦੁਆਰਾ ਆਪਣੇ ਸਾਥੀਆਂ ਨੂੰ ਸਨੇਹੀ ਸਹਿਯੋਗੀ ਬਣਾਉਣ ਵਾਲੇ ਮਾਸਟਰ ਦਾਤਾ ਭਵ। ਸਵ ਦੇ ਰਾਜ ਦੁਆਰਾ ਆਪਣੇ ਸਾਥੀਆਂ ਨੂੰ ਸਨੇਹੀ ਸਹਿਯੋਗੀ ਬਣਾਉਣ ਵਾਲੇ ਮਾਸਟਰ ਦਾਤਾ ਭਵ। ਰਾਜਾ ਅਰਥਾਤ ਦਾਤਾ, ਦਾਤਾ ਨੂੰ ਕਹਿਣਾ ਮੰਗਣਾ ਨਹੀਂ ਪੈਂਦਾ।
ਖੁਦ ਹਰ ਇੱਕ ਰਾਜਾਵਾਂ ਨੂੰ ਆਪਣੇ ਸਨੇਹ ਦੀ ਸੌਗਾਤ ਆਫਰ ਕਰਦੇ ਨੇ। ਤੁਸੀਂ ਵੀ ਖੁਦ ਤੇ ਰਾਜ ਕਰਨ ਵਾਲੇ ਰਾਜਾ ਬਣੋ। ਹਰ ਇੱਕ ਤੁਹਾਡੇ ਅੱਗੇ ਸਹਿਯੋਗ ਦੀ ਸੌਗਾਤ ਆਫਰ ਕਰਨਗੇ। ਜਿਸ ਦਾ ਸੌ ਤੇ ਰਾਜ ਹੈ, ਉਸ ਦੇ ਅੱਗੇ ਲੌਕਿਕ ਅਲੌਕਿਕ ਸਾਥੀ ਜੀ ਹਾਜ਼ਰ ਜੀ ਹਜ਼ੂਰ ਹਾਂਜੀ ਕਹਿੰਦੇ ਹੋਏ ਸਨੇਹੀ ਸਹਿਯੋਗੀ ਬਣਦੇ ਨੇ। ਪਰਿਵਾਰ ਵਿੱਚ ਕਦੇ ਆਰਡਰ ਨਹੀਂ ਚਲਾਣਾ, ਆਪਣੀ ਕਰਮਿੰਦਰੀਆਂ ਨੂੰ ਆਰਡਰ ਵਿੱਚ ਰੱਖਣਾ। ਆਪ ਦੇ ਸਰਵ ਸਾਥੀ ਤੁਹਾਡੇ ਸਨੇਹੀ ਸਹਿਯੋਗੀ ਬਣ ਜਾਣਗੇ। ਸਲੋਗਨ ਹੈ, ਸਰਵ ਪ੍ਰਾਪਤੀ ਦੇ ਸਾਧਨ ਹੁੰਦੇ ਵੀ ਵ੍ਰਿਤੀ ਉਪਰਾਮ ਰਹੇ ਤਾਂ ਕਹਾਂਗੇ ਵੈਰਾਗ ਵ੍ਰਿਤੀ। ਸਰਵ ਪ੍ਰਾਪਤੀ ਦੇ ਸਾਧਨ ਹੁੰਦੇ ਵੀ ਵ੍ਰਿਤੀ ਉਪਰਾਮ ਰਹੇ ਤਾਂ ਕਹਾਂਗੇ ਬੇਹੱਦ ਦੇ ਵੈਰਾਗੀ, ਤਾਂ ਕਹਾਂਗੇ ਵੈਰਾਗ ਵ੍ਰਿਤੀ। ਓਮ ਸ਼ਾਂਤੀ।